ਮੇਰਾ ਰਜਵੰਤ ਕੋਰ ਮੇਰਾ ਬੋਦਾ ਮਰ ਹੋ ਗਿਆ ਪੈਸੇ ਦੀ ਖਾਤਰ ਉਹਨੇ ਵੀ ਅਰਲੀ ਪੈਸੇ ਜੋੜੇ ਮੇਰੀ ਹੋਣ ਸਾਹਿਬ ਦਾ ਮੈਨੂੰ ਮਿਲ ਜੇ ਮੇਰੇ ਪੁੱਤਰ ਹੋਣ ਸਾਹਿਬ ਮਿਲਿਆ ਦੀ ਬੋਡੀ ਆ ਜੇ ਆ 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 ਦੇ ਕੀ ਕੀ ਗੱਲ ਹੈ ਕੀ ਕਿਸ਼ ਹੋਏ ਕਿੰਨੇ ਕਿੰਨੇ ਸਾਲ ਹੋ ਗਏ ਭਾਈ ਸਾਲ ਸਵੇਰੇ 24 22 21 ਦੇ ਕੀ ਸਾਲ ਲੱਗਣਾ ਸਵੇਰੇ ਮੌਤ ਨੂੰ 21 ਸਾਲਾਂ ਦਾ ਹੀ ਮੇਰਾ ਪੁੱਤ ਸਿਮਰਨਜੀਤ ਸਿੰਘ ਸੰਤੂ ਸੰਦੂ ਸੰਦੂ ਸਾਰੇ ਆ ਕਰਨ ਆਈ ਆ ਬੜੀ ਪਾਲੀ ਬਣਾ ਸਾਰਾ ਵੇ ਜਿਵੇਂ ਆਪਣੇ ਪੁੱਤ ਨੂੰ ਵਾਲ ਵਡਾਈ ਤੇ ਗੱਲਤਾ ਇਹ ਦਮ ਅਗਰ ਪੈਲੀ ਵੀ ਨਿੱਕੇ ਰੱਖੇ ਵਾਰ ਆਦੇ ਰਲਾ ਕਰ ਬਈਆ ਦੇਖੋ ਲਈ ਉਹਨਾਂ ਦੇ ਗੋਲੀ ਵਾਰਦੀ ਮੇਰੇ ਪੋਤ ਨੂੰ ਵਾਰਾ ਨੇ ਹੋਏ ਆਡੇ ਪੁੱਤ ਦੀ ਢੱਡ ਵੜੀ ਆ ਵੀ ਉਹਨੂੰ ਸਾਫ਼ ਮਿਲੇ ਮੇਰੇ ਸਿਮਰਨ ਨੂੰ ਨਕਲਵੰਤ ਸਿੰਘ ਜੀ ਕੋਲੋਂ ਸਿੰਘ ਜੀ ਕੀ ਲੱਗਦੇ ਸਾਡੇ ਮੇਰੇ ਪੁੱਤ ਜਹਜੇ ਮੇਰਾ ਛੋਟਾ ਭਰਾ ਸੁਖਦੇਵ ਸਿੰਘ ਹਾਂਜੀ ਤੇ ਲੋ ਦਾਹਾਘਾਤ 2023 ਨੂੰ ਅਸੀਂ ਉਹਨੂੰ ਸਟੱਡੀ ਵੇਸ ਤੇ ਭੇਜਿਆ ਸੀ ਉਹਦੀ ਸਟੱਡੀ ਕੰਪਲੀਟ ਹੋ ਚੁੱਕੀ ਉਹ ਤੋਂ ਬਾਅਦ ਵਰਕ ਪਰਮਿਟ ਵੀ ਮੈਂ ਉਹ ਸਟੱਡੀ ਦੇ ਨਾਲ ਨਾਲੇ ਵਰਕ ਵੀ ਕਰਦਾ ਰਿਹਾ ਸੀ ਆਪਣੀਆਂ ਫੀਸਾਂ ਵੀ ਉਹਨੇ ਸਾਰੀਆਂ ਆਪ ਹੀ ਕੱਢੀਆਂ ਐ ਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ ਪੀਆਰ ਵਾਸਤੇ ਫੈਲਾਈ ਸੀ ਤੇ ਉਹ ਜਿਹੜੇ ਪੈਸੇ ਉਹਦੇ 11 ਬਿਲੀਅਨ ਨੇ ਵੇਖ ਲਏ ਦੇ ਕੋ ਅੱਛਾ ਤੇ ਉਹ ਬਾਸ ਉਹਨਾਂ ਨੇ ਚੰਦ ਸਾਰਾ ਛਾੜਤਾ ਉਹਨੂੰ ਕੀ ਤੁਹਾਨੂੰ ਸ਼ੱਕ ਹੀ ਹੈਗਾ ਸਾਨੂੰ ਕਤਲ ਦਾ ਸ਼ੱਕ ਹੈ ਜੀ ਇਹਦੇ ਕੋਈ ਗਾਨੇ ਭਾਵੇਂ ਤੇ ਕੋਈ ਆਪਣੀ ਸੀ ਇਹਦੀ ਗਾਨੇ ਉਹਨਾਂ ਮਾਰਤਾ ਨੂੰ ਮੁੰਡਾ ਬੜਾ ਖੁਸ਼ ਮੁਖੀ ਸਾਡੇ ਸਾਨੂੰ ਖੁਸ਼ੀ-ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ ਤੇ ਪੈਸੇ ਮੇਰੇ ਕੋਲ ਆ ਵੀ ਹੈਗੇ ਆ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕਿ ਪੈਸੇ ਮੇਰੇ ਕੋਲ ਆ ਮੈਂ ਆਪੇ ਉਹਦੀ ਪੀਆਰ ਦੀ ਫੀਸ ਜਿਹੜੀ ਭਰ ਦੇਣੀ ਆ ਤੇ ਪੈਸੇ ਉਹਦੇ ਕੋਲ ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਆ ਪੈਸੇ ਪਹਿਲਾਂ ਜਿੱਤੇ ਇਹ ਉਹ ਬੜਾ ਵਧੀਆ ਘਰ ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ ਜਿਹੜੇ ਦੇ ਯਾਰ ਬੇਲੀ ਆ ਨਵੇਂ ਬਣੇ ਤੇ ਸਾਨੂੰ ਤੇ ਸਾਰਾ ਸ਼ੱਕ ਉਹਨਾਂ ਤੇ ਹੀ ਆ ਕਿ ਉਹਨਾਂ ਨੇ ਕੋਈ ਕੀਤਾ ਕਾਲਾ ਮਾਲਾ ਸਾਰਾ ਸਾਨੂੰ ਅੱਜ ਕਿਦੋਂ ਪਤਾ ਲੱਗਾ ਅਹੀਂ ਜੀ ਗੋੜਾ ਸਾਨੂੰ ਉਤੋਂ ਦੀ ਜਿਹੜੀ ਬੀਸੀ ਦੀ ਪੁਲਿਸ ਹੈਗੀ ਆ ਉਹਦਾ ਫੋਨ ਆਇਆ ਕਿ ਸੰਦੂ ਜਿਹੜਾ ਡੈਡ ਬਸ ਅਹੀਂ ਉਸ ਤੋਂ ਬਾਅਦ ਗੋਲੀ ਗੋਲੀ ਦਾ ਕਿਹਨੇ ਦੱਸਿਆ ਗੋਲੀ ਮਾਰੀ ਗੋਲੀ ਦਾ ਅੱਜ ਉਸ ਤੋਂ ਪੁਲਿਸ ਨੇ ਦੱਸਿਆ ਪਹਿਲਾਂ ਤੇ ਦੱਸ ਦੇਣੀ ਸੀ ਤੇ ਤੋਂ ਅਸੀਂ ਜਿਹੜਾ ਵਾ ਉਹ ਐਫੀਡੇਵਿਟ ਭੇਜੇ ਇੱਕੋ ਜਿਹੜੇ ਮੁੰਡੇ ਇਹਦੇ ਨਾਲ ਹੈਗੇ ਸੀ ਨਾ ਪਹਿਲਾਂ ਜਿਹਦਾ ਨਾਂ ਰਹਿੰਦਾ ਸੀ 2-2 ਸਾਲ ਤੋਂ ਰਹਿ ਰਿਹਾ ਸੀ ਉਹ ਇਹਨੂੰ ਮਾਂ ਪਿਓ ਵਾਂਗ ਸਾਹਮਦੇ ਹੀ ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਝ ਤੇ ਉਹਨਾਂ ਨੇ ਜਦੋਂ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ ਤੇ ਅਸੀਂ ਉਹ ਭੇਜੀ ਆ ਐਫੀਡੇਵਿਟ ਤੇ ਉਹ ਤੋਂ ਬਾਅਦ ਅੱਜ ਪੁਲਿਸ ਨੇ ਵੀ ਕਨਫਰਮ ਕਰਤਾ ਵੀ ਗੋਲੀ ਨਾਲ ਲੈਥ ਹੋਈ ਹੈ ਦੀ ਤੇ ਜੰਗਲਾਂ ਵਿੱਚੋਂ ਉਧਰ ਕੈਮਲੂਸ ਦੇ ਜੰਗਲਾਂ ਵਿੱਚੋਂ ਤੇ ਹੁਣ ਕੀ ਮੰਗ ਕਰਦੇ ਸੀ ਮੰਗੇ ਤੇ ਇਹ ਸਰਕਾਰ ਕੋਲ ਕਰੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਪੁੱਤ ਦੀ ਬੋਡੀ ਨਾਲ ਤੱਕ ਪਹੁੰਚਾਈ ਪਤਾ ਨਿਕਲੋ ਤਾਂ ਪੁਲਿਸ ਦਾ ਕੈਮਲੂਸ ਤੋਂ ਫੋਨ ਹੀ ਆਇਆ ਤੇ ਗੁਰਦਰਾ ਸਾਹਿਬ ਦੇ ਮਾਗੀ ਦਾ ਮਨਾਉਣ ਸੰਗਰਾਮ ਉਹ ਤਾਂ ਪੁਲਿਸ ਦਾ ਫੋਨ ਹੀ ਆਇਆ ਸੰਧੂ ਇਹ ਜੱਡ ਉਸ ਤੋਂ ਬਾਅਦ ਆਨੂੰ ਅੱਜ ਪਤਾ ਲੱਗਾ ਵੀ ਕਿਸ ਨੇ ਉਹਦਾ ਗੋਲੀਆਂ ਮਾਰ ਕੇ ਕਤਲ ਕਰਕੇ ਜੰਗਲ ਚ ਸੁੱਟ ਦਿੱਤਾ ਆਨੂੰ ਸਰਕਾਰ ਤੋਂ ਦੇਸ਼ ਸਰਕਾਰ ਤੋਂ ਇਹੀ ਮੰਗ ਕੇ ਕਿ ਸਾਡੇ ਭੱਤ ਦੇ ਸਾਨੂੰ ਡੱਡ ਫੋਟ ਦੀ ਸੋਕੀ ਜਾਂ ਮਦਦ ਕਰਕੇ ਕਿਹੜੇ ਦੇਸ਼ ਕਿਹਾ ਕੈਨੇਡਾ ਜੀ ਕੈਮਲੂ ਸੈਟ ਸੀ ਸਰੀ ਬੀਸੀ ਸੈਟ ਸਤਾਫਿਤ ਗਿਆ ਸੀ ਅਲੀ ਬੰਨਾ ਵੇਚ ਕੇ ਸਟੈਡੀ ਵੇਚਦੇ ਭੇਜਿਆ ਸੀ ਹੁਣ 2023 ਵਿੱਚ ਹੁਣ ਉਹਦੇ ਵਰਕ ਪਰਮਿਟ ਵੀ ਉਹਨੂੰ ਮਿਲ ਗਿਆ ਹੈ ਅਮਰੀਕਾ ਦਾ ਵੀ 10 ਸਾਲ ਦਾ ਵੀਜ਼ਾ ਮਿਲਿਆ ਹੋਇਆ ਸੀ ਤੇ ਹੁਣ ਉਹਨੇ ਪੀਆਰ ਦੇ ਕਾਗਜ ਲਾਏ ਸੀ 12-13 ਲੱਖ ਰੁਪਈਆ ਦੋ ਤਿੰਨ ਦਿਨ ਪਹਿਲਾਂ ਸਾਨੂੰ ਵਿਖਾਇਆ ਉਹਨੇ ਉਹਦੇ ਯਾਰ ਬੇਲੀ ਜਿਹੜੇ ਆ ਉਹਨਾਂ ਨੇ ਹੀ ਉਹਦੇ ਨਾਲ ਚੰਗਾ ਮੜਾ ਕੀਤਾ ਇਹੋ ਜੀ ਜੋ ਵੀ ਗੱਲ ਆ ਸਾਨੂੰ ਉਹ ਤੋਂ ਦੀ ਸਰਕਾਰ ਨੂੰ ਇਹੋ ਮੰਗੇ ਕਿ ਦੋਸ਼ੀਆ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਪੁੱਤ ਦੀ ਸਾਡੀ ਬਾਡੀ ਸਾਡੇ ਵਾਲੇ ਕੀਤੀ ਜਾਵੇ ਤੁਹਾਡੀ ਕਦੋਂ ਦੀ ਗੱਲ ਹੋਈ ਸੀ ਉਹਨਾਂ ਨਾਲ ਮੇਰੀ ਗੱਲ ਹੋਈ ਉਹਦੇ ਉਹਨਾਂ 9-10 ਦਿਨ ਹੋ ਗਿਆ ਮਾਤਾ ਤਾਂ ਨਹੀਂ ਆਉਂਦਾ ਮੈਂ ਤਾਂ ਜਿਆਦਾ ਦੁੱਧ ਦਾ ਕੰਮ ਹੈ ਖੂਤੇ ਮਟਰ ਟੁੱਟਦੇ ਹੀ ਉੱਥੇ ਗਿਆ ਹੋਇਆ ਸੀ ਮਾਤਾ ਨਾਲ ਹੋਈ ਐਤਵਾਰ ਦੀ ਗੱਲ ਉਹਦੇ ਨਾਲ ਉਸ ਤੋਂ ਬਾਅਦ ਨਹੀਂ ਹੱਟੀ ਗੱਲ ਹੋਈ ਉਹਦਾ ਫੋਨ ਸੋਮਵਾਰ ਸ਼ਾਮ ਨੂੰ 4 ਵਜੇ ਬੰਦ ਹੋਇਆ ਉਸ ਦਿਨ ਹੀ ਇਹ ਗੱਲ ਆਂਦੇ ਵੀ ਆ ਗੱਲ ਹੋਈ ਬੋਲਤ ਨੇ ਸਾਨੂੰ ਇੰਨੇ ਹੀ ਦੱਸਿਆ ਹੋਰ ਕੁਝ ਨਹੀਂ ਦੱਸਿਆ ਔਰ ਮਤਲਬ ਕਿ ਜਿਸ ਤਰ੍ਹਾਂ ਸਟੱਡੀ ਪੇ ਤੇ ਲੱਗ ਗਿਆ ਸੀਗਾ ਉਦੋਂ ਕਿੰਨਾ ਕਿ ਮਤਲਬ ਕਿ ਲੋਕ ਵਿਦੇਸ਼ਾਂ ਚ ਭੇਜਦੇ ਆ ਕੀ ਕਹਿਣਾ ਚਾਹੋਗੇ ਲੋਕ ਆਮ ਬੱਚਿਆਂ ਨੂੰ ਭੇਜਦੇ ਕੀ ਕਹਿਣਾ ਚਾਹੁੰਦੇ ਆ ਇਧਰ ਵੀ ਬੱਚਿਆਂ ਦੇ ਕੁਛ ਨਹੀਂ ਆਲੋ ਤੇ ਤੇ ਇਹੀ ਬੱਚੇ ਜਾਂਦੇ ਆ ਵੀ ਸਾਡਾ ਭਵਿੱਖ ਵਧੀਆ ਬਣੇ ਔਰ ਕੀ ਕਰਨਾ ਇਧਰ ਵੀ ਹੁਣ ਦੁਨੀਆ ਦੀ ਨਸ਼ਿਆਂ ਚ ਪਈ ਜਾਂਦੀ ਆ ਕੋਈ ਲੜਾਈ ਝਗੜਿਆਂ ਦੇ ਵਿੱਚ ਹੁਣ ਪੈਲੀ ਬਣੇ ਕੀ ਇੱਕ ਇੱਕ ਕਿੱਲਾ ਜਿਹੜਾ ਕਿੱਲਾ ਹੈਗਾ ਉਹ ਵੇਚ ਕੇ ਤੇ ਮੈਂ ਭੇਜਿਆ ਫਿਰ ਤੇ ਛੋਟੇ ਬੱਚਿਆਂ ਦਾ ਵੀ ਹੁਣ ਭਵਿੱਖ ਖਤਰੇ ਚ ਪੈ ਗਿਆ ਕਿੰਨੇ ਬੱਚੇ ਤੁਹਾਡੇ ਮੇਰੇ ਦੋਵੇਂ ਕਾਕੇ ਹੀ ਦੋਜੇ ਨੇ ਪਲਾਟੂ ਕੀਤੀ ਹੋਈ